ਵਾਰ ਮੇਰੇ ਨਾਲ ਇੱਕ ਮੇਰਾ ਮੁਸਲਮਾਨ ਦੋਸਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਚਲੇ ਗਿਆ। ਉਹ ਦਰਬਾਰ ਸਾਹਿਬ ਦੇ ਅੰਦਰ ਗਿਆ, ਸ੍ਰੀ ਅਕਾਲ ਤਖਤ ਸਾਹਿਬ ਦੇ ਅੰਦਰ ਗਿਆ, ਉਹਨੇ ਹੱਥ ਜੋੜੀ, ਪਰਕਰਮਾ ਕਰੀ, ਪਰ ਸੀਸ ਨਹੀਂ ਝੁਕਾਇਆ ਤੇ ਬਾਹਰ ਆ ਗਿਆ। ਤੇ ਬਾਹਰ ਆ ਕੇ ਉਹਨੂੰ ਮੈਂ ਦੱਸਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਖੁਦਾ ਸ਼ਬਦ ਵੀ ਆਉਂਦਾ ਹੈ, ਅੱਲਾ ਸ਼ਬਦ ਵੀ ਆਉਂਦਾ ਹੈ, ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੁਸਲਮਾਨਾਂ ਦੀ ਬਾਣੀ ਵੀ ਦਰਜ ਹੈ। ਤੇ ਮੈਨੂੰ ਤੇਰੀ ਗੱਲ ਵਧੀਆ ਲੱਗੀ, ਤੈਨੂੰ ਨਹੀਂ ਪਤਾ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਕਦੋਂ ਹੋਇਆ, ਕਿਸ ਨੇ ਬਾਣੀ ਲਿਖੀ ਹੈ, ਕਿਸ ਨੇ ਬਾਣੀ ਲਿਖਾਈ ਹੈ ਤੇ ਇਹਨਾਂ ਵਿੱਚ ਕਿੰਨਾ ਕਿੰਨਾ ਦੀ ਬਾਣੀ ਦਰਜ ਹੈ। ਕਹਿੰਦਾ, ਤੂੰ ਹੁਣ ਮੇਰੇ ਨਾਲ ਨਕੋਦਰ ਚੱਲੇਂਗਾ? ਮੈਂ, ਕੋਈ ਗੱਲ ਨਹੀਂ ਵੀਰੇ, ਚੱਲਦਾ। ਮੈਂ ਉਹਦੇ ਨਾਲ ਨਕੋਦਰ ਗਿਆ, ਮੈਂ ਅੰਦਰ ਗਿਆ, ਮੈਂ ਹੱਥ ਜੋੜੇ, ਮਨ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਈ ਤੇ ਬਾਹਰ ਆ ਗਿਆ। ਮੈਨੂੰ ਕਹਿੰਦਾ, ਤੂੰ ਤਾਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਹੋਰ ਦਰ ਤੇ ਜਾਂਦਾ ਨਹੀਂ ਸੀਗਾ। ਮੈਂ ਕਿਹਾ, ਵੀਰੇ, ਮੈਂ ਤੇਰੇ ਨਾਲ ਆਇਆ ਵਾਂ, ਪਰ ਤੇਰੇ ਮਨ ਦੇ ਵਿੱਚ ਕਿਤੇ ਇਹ ਨਾ ਭੁਲੇਖਾ ਰਹਿ ਜਾਵੇ ਕਿ ਮੈਂ ਸਿੱਖ ਹਾਂ ਤੇ ਮੈਂ ਹੋਰ ਕਿਸੇ ਧਰਮ ਦਾ ਸਤਿਕਾਰ ਨਹੀਂ ਕਰਦਾ। ਮੈਂ ਸਤਿਕਾਰ ਸਭ ਦਾ ਕਰਦਾ ਵਾਂ, ਪਰ ਮੇਰਾ ਸੀਸ ਅਕਾਲ ਪੁਰਖ ਵਾਹਿਗੁਰੂ ਅੱਗੇ ਝੁਕਦਾ ਆ। ਮੇਰਾ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ। ਇਸ ਦਰ ਤੇ ਇਹ ਸੋਚ ਕੇ ਨਹੀਂ ਆਇਆ ਕਿ ਜੋ ਮੈਨੂੰ ਗੁਰੂ ਰਾਮਦਾਸ ਦੇ ਦਰ ਤੇ ਨਹੀਂ ਮਿਲਿਆ ਹੈਗਾ, ਮੈਨੂੰ ਇੱਥੇ ਆ ਕੇ ਮਿਲ ਜੂਗਾ, ਇੱਥੇ ਆ ਕੇ ਨੱਕ ਰਗੜੂੰਗਾ। ਪਰ ਮੇਰੇ ਤੋਂ ਵੱਡਾ ਫਿਰ ਕੋਈ ਹੋਰ ਮੂਰਖ ਇਨਸਾਨ ਕੋਈ ਹੋ ਨਹੀਂ ਸਕਦਾ। ਮੈਨੂੰ ਨਹੀਂ ਪਤਾ ਇਸ ਜਗ੍ਹਾ ਦਾ ਕੀ ਇਤਿਹਾਸ ਹੈ, ਇਹਨਾਂ ਨੇ ਮੇਰੇ ਲਈ ਕੀ ਕੁਰਬਾਨੀ ਕੀਤੀ ਹੈ, ਪਰ ਮੇਰਾ ਬਾਪੂ ਇੱਕੋ ਹੈ, ਗੁਰੂ ਗੋਬਿੰਦ ਸਿੰਘ ਜੀ, ਉਹਨੇ ਮੇਰੇ ਲਈ ਆਪਣੇ ਚਾਰ ਪੁੱਤਰ ਵਾਰ ਦਿੱਤੇ ਸੀਗੇ। ਤੂੰ ਇਸ ਜਗ੍ਹਾ ਨੂੰ ਮੰਨਦਾ ਆ, ਬੇਸ਼ੱਕ ਮੰਨ, ਪਰ ਮੈਂ ਸਿੱਖ ਦੇ ਘਰ ਜਨਮ ਲਿਆ, ਮੇਰੇ ਲਈ ਗੁਰੂ ਨਾਨਕ ਦੇਵ ਜੀ ਤੋਂ ਵੱਡਾ ਕੋਈ ਹੋਰ ਕੋਈ ਨਹੀਂ ਹੈਗਾ। ਕਹਿੰਦਾ, ਫਿਰ ਦੁੱਖ ਕਿਸ ਗੱਲ ਦਾ? ਮੈਂ, ਦੁੱਖ ਤਾਂ ਇਸ ਗੱਲ ਦਾ ਵੀਰੇ ਕਿ ਤੁਸੀਂ ਤਾਂ ਆਪਣੇ ਧਰਮ ਦੇ ਵਿੱਚ ਪੱਕੇ ਹੋ, ਪਰ ਸਾਡੇ ਵੱਲ ਨੂੰ ਅਕਲ ਪਤਾ ਨਹੀਂ ਕਦੋਂ ਆਉਣੀ ਆ। ਸਿਰ ਦੇ ਉੱਪਰ ਦਸਤਾਰਾਂ ਨੇ, ਦਾੜ੍ਹੀਆਂ ਰੱਖੀਆਂ ਹੋਈਆਂ ਨੇ, ਪਰ ਥਾਂ ਥਾਂ ਜਾ ਕੇ ਨੱਕ ਰਗੜਦੇ ਨੇ।